ਅੱਜ ਮਿੱਤਰੋ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ, ਮਹਿੰਦਰਾ 265 DI tractor ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂ ਬਾਈ, ਕੀ ਹਾਲ ਆ?
ਵਧੀਆ ਬਾਈ ਜੀ।
ਠੀਕ ਠਾਕ?
ਓਕੇ ਆ ਜੀ।
ਸਾਰਿਆਂ ਤੋਂ ਪਹਿਲਾਂ ਮਾਡਲ ਕਿਹੜਾ?
ਮਾਡਲ ਬਾਈ 1994 ਆ। ਪਹਿਲਾਂ ਟਰੈਕਟਰ ਦੀ ਤੂੰ ਕੰਡੀਸ਼ਨ ਵਿਖਾ ਦੇ, ਕੋਈ ਕਹਿ ਨਹੀਂ ਸਕਦਾ 94 ਮਾਡਲ ਹੋਊਗਾ।
ਠੀਕ ਆ।
ਹਜੇ ਆਹ ਪ੍ਰਾਈਮਰ ਨਹੀਂ ਨਿਕਲਿਆ।
ਠੀਕ ਆ।
ਕਈ ਬੰਦੇ ਕਹਿਣਗੇ ਰੰਗ ਹੋਈ ਐ ਸ਼ੋ, ਇੱਥੋਂ ਚੈੱਕ ਕਰ ਸਕਦੇ ਆ ਬਾਈ ਤੁਸੀਂ ਆ ਕੇ। ਆ ਕੰਨੀਆਂ ਤੋਂ ਇਹ ਰੀਜਨਲ ਆ ਬਿਲਕੁਲ ਰੰਗ ਇਹਦਾ।
ਠੀਕ ਆ। ਨੰਬਰ ਪੰਜਾਬ ਆ?
ਨੰਬਰ PB 13 Sangrur ਦਾ। ਆਹਾ ਪਲੇਟਾਂ ਪਲੂਟਾਂ ਇਹਦੇ ਨਾਲ ਦੀਆਂ ਹਜੇ ਟਰੈਕਟਰ ਦੇ।
265 DI, ਠੀਕ ਆ।
265 DI ਆ, ਸੈਲਫ ਤੇ ਵੀ ਲੱਗੀ ਆ ਪਲੇਟ ਹਜੇ।
ਠੀਕ ਆ।
ਇਹਦੇ ਚੁੱਲ੍ਹਾ ਵੀ ਲੋਹੇ ਵਾਲਾ ਬਈ ਅੱਗੇ। ਤੇ ਕਲੱਚ 'ਚ ਵੀ ਬੈਰਿੰਗ ਆ।
ਠੀਕ ਆ ਬਾਈ। ਕਲੱਚ 'ਚ ਬੈਰਿੰਗ ਆ।
ਹਾਂ, ਮੂਹਰਲੇ ਟਾਇਰ ਬਾਈ ਹੋਣਗੇ 85 ਤੋਂ 90%, ਮਗਰਲੇ ਤਾਂ ਬਾਈ 100% ਹੀ ਪਏ ਆ।
ਮੂਹਰਲੇ ਟਾਇਰਾਂ ਦੀ ਗੱਲ ਕਰੀਏ? ਮਗਰਲੇ ਬਾਈ? ਠੀਕ ਆ।
ਬਾਕੀ ਆਹ ਰੈਮਾਂ ਦੇ ਰੰਗ ਵਿਖਾ ਦੇ, 20 ਮਾਡਲ ਟਰੈਕਟਰ ਦੇ ਰੈਮ ਹੁੰਦੇ ਆ ਜੀ, ਇਹ ਜੀ ਇਹਦੇ ਰੈਮ ਆ।
ਠੀਕ ਆ। ਵੀ ਸਭਾਈ ਨਾਲ ਚੱਲਿਆ ਵਿਆ।
ਫੁੱਲ ਸੰਭਾਈ ਵਾਲਾ ਟਰੈਕਟਰ। ਇੱਥੇ ਮਗਰ ਨਿਗਾਹ ਮਰਾਈ ਮੜੀ ਜੀ ਮਗਰਾੜਾਂ ਤੇ, ਆਹ ਮਗਰਾੜ ਇਹਦੇ ਨਾਲ ਦੇ ਟਰੈਕਟਰ ਦੇ।
ਠੀਕ ਆ ਬਾਈ।
1994 ਮਾਡਲ ਆ। ਬੈਟਰੀ ਇਹਦੇ ਵਿੱਚ ਵੀ ਨਵੀਂ ਪਈ ਆ। ਆਪਣੇ ਟਰੈਕਟਰ ਦੇ ਵਿੱਚ ਜਿਹੜਾ ਸਮਾਨ ਹੋਊਗਾ ਬਾਈ, ਸਾਨੂੰ ਆਇਆ ਕਿ ਅਗਲਾ ਜਾ ਕੇ ਕੰਮ ਲਵੇ ਵਧੀਆ।
ਠੀਕ ਆ। ਆਹੋ, ਵੀ ਕੰਮ ਲੈਣ ਵਾਲਾ ਗਾਹਕ ਆਵੇ।
ਹਾਂ, ਇਹ ਨਾ ਹੋਊਗਾ ਕਿ ਅਗਲਾ ਵਧਾਈਆਂ ਦੇਣਾ, ਕੋਈ ਧੱਕਾ ਲੱਗਣ ਲੱਗ ਪਊ ਟਰੈਕਟਰ ਨੂੰ।
ਠੀਕ ਆ।
ਉਹ ਸੀਟ ਬਿਲਕੁਲ ਨਵੀਂ ਮਹਿੰਦਰਾ ਕੰਪਨੀ ਦੀ ਆ।
ਸਮਾਨ ਪੂਰਾ?
ਹਾਂ, ਮਹਿੰਦਰਾ ਕੰਪਨੀ ਦੀ ਉਹ ਸੀਟ ਲੱਗੀ ਆ।
ਠੀਕ ਆ।
ਟਾਪ ਲਿੰਕ, ਫੱਟੀ, ਛਤਰੀ, ਸਾਰਾ ਸਮਾਨ ਮਿਲੂਗਾ। 94 ਮਾਡਲ ਆ, ਇੰਜਨ ਗੇਅਰ ਦਾ ਮੈਂ ਮਵਾ ਕੇ ਕੀ ਭਾਵੇਂ ਨਾਲ ਮਿਸਤਰੀ ਤੋਂ ਚੈੱਕ ਕਰਾ ਲੇ, ਗਾਰੰਟੀ ਵਾਲੀ ਚੀਜ਼ ਆ ਇਹ।
ਵਾਹ ਕੇ ਲੈ ਜੀ। ਠੀਕ ਆ। ਠੀਕ ਆ। ਡਿਮਾਂਡ ਕੀ ਹੈ ਇਹਦੀ?
ਡਿਮਾਂਡ ਬਾਈ ਇਹਦੀ 1,45,000 ਰੁਪਿਆ, ਵਿੱਚੋਂ ਮਾਣ ਤਾਨ ਕਰਾਂਗੇ ਜਿਹੜਾ ਆਊਗਾ।
ਠੀਕ ਆ। ਕਿਹੜੇ ਪਿੰਡ ਵਿਕਾਊ ਆ?
ਪਿੰਡ ਬਾਂਦਰ ਜਟਾਣਾ, ਜ਼ਿਲ੍ਹਾ ਫਰੀਦਕੋਟ।
ਨੰਬਰ ਬੋਲ ਦੇ।
ਨੰਬਰ ਹੈਗਾ ਜੀ 94176 82877।
ਠੀਕ ਆ। ਹੁਣ ਤੁਹਾਡੀ ਜ਼ਿੰਮੇਵਾਰੀ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਮਾਨ ਤਾਨ ਕਰ ਦਿਓ ਜੀ।
ਹਾਂ, ਜੇ ਕੋਈ ਕਹਿੰਦਾ ਨਾ ਵੀਡੀਓ 'ਚ ਖੜਾ ਸੋਹਣਾ ਲੱਗੇ ਟਰੈਕਟਰ, ਤਾਂ ਆਹ ਟਰੈਕਟਰ ਆ ਜਿਹੜਾ ਰੀਜਨਲ ਰੰਗ ਆ, ਤਾਂ ਸੋਹਣਾ ਵੀ ਲੱਗੂਗਾ ਖੜਾ।
ਠੀਕ ਆ। ਠੀਕ ਆ ਬਾਈ, ਠੀਕ ਆ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਧੰਨਵਾਦ।